ਜ਼ਿਲ੍ਹਾ ਰੋਪੜ ਵਿਖੇ ਹੋਏ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਦੋ ਵਿਅਕਤੀਆਂ ਦੀ ਮੌਤ ਹੋ ਗਈ ਤੇ ਚਾਰ ਗੰਭੀਰ ਜ਼ਖਮੀ ਹੋ ਗਏ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਸ੍ਰੀ ਅਨੰਦਪੁਰ ਸਾਹਿਬ ਤੋਂ ਨੰਗਲ ਮਾਰਗ ਉੱਪਰ ਪੈਂਦੇ ਪਿੰਡ ਬਹਿਰਾਮ ਵਿਖੇ ਇੱਕ ਬੱਸ ਤੇ ਕਾਰ ਵਿਚਕਾਰ ਸਿੱਧੀ ਟੱਕਰ ਹੋ ਗਈ। ਕਾਰ ਵਿੱਚ ਛੇ ਵਿਅਕਤੀ ਸਵਾਰ ਸਨ, ਜਿਨ੍ਹਾਂ ਵਿੱਚੋਂ ਇੱਕ ਔਰਤ ਦੀ ਮੌਕੇ ਤੇ ਮੌਤ ਹੋ ਗਈ ਤੇ ਬਾਕੀਆਂ ਨੂੰ ਨੰਗਲ ਹਸਪਤਾਲ ਲਿਜਾਇਆ ਗਿਆ, ਜਿੱਥੇ ਰਸਤੇ ਵਿੱਚ ਇੱਕ ਅਠਾਰਾਂ ਸਾਲ ਦੇ ਨੌਜਵਾਨ ਦੀ ਵੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਾਰ ਜੋ ਕਿ ਦਿੱਲੀ ਤੋਂ ਹਿਮਾਚਲ ਵੱਲ ਆ ਰਹੀ ਸੀ।
ਛੇ ਬੰਦੇ ਆਏ ਸੀ ਜੀ, ਉਹ 'ਚੋਂ ਦੋ ਦੀ ਡੈਥ ਹੋ ਗਈ ਹੈ, ਇੱਕ ਦੀ ਜਸਟ ਆਉਂਦੇ ਹੀ ਹੋ ਗਈ ਅਤੇ ਇੱਕ ਜਿਹੜੇ ਪਹਿਲੇ ਡੈ ਡੈਡ ਹੀ ਆਏ ਸੀ ਸਾਡੇ ਕੋਲ, ਅਤੇ ਵਿੱਚ ਬਾਕੀ ਦੋ ਦੇ ਜਿਹੜੀਆਂ ਮਾਮੂਲੀ ਸੱਟਾਂ ਸੀ, ਉਹਨਾਂ ਨੂੰ ਫਿਰ ਵੀ ਜਿਹੜਾ ਆਈ ਓਪੀਨੀਅਨ ਲਈ ਭੇਜਿਆ ਗਿਆ ਚੰਡੀਗੜ੍ਹ, ਅਤੇ ਇੱਕ ਜਿਹੜਾ ਪੇਸ਼ੈਂਟ ਸੀਰੀਅਸ ਹੈ ਉਹਨੂੰ ਬੱਤੀ ਭੇਜਿਆ ਗਿਆ। ਅਤੇ
ਤੇ ਟੋਟਲ ਛੇ ਸੀਗੇ, ਛੇਆਂ ਚੋਂ ਦੋ ਦੀ ਮੌਤ ਹੈ, ਚਾਰਾਂ ਨੂੰ ਰੈਫਰ ਕਰਤਾ।
ਹਾਂਜੀ ਹਾਂਜੀ ਚਾਰਾਂ ਨੂੰ ਰੈਫਰ।
ਇਹਨਾਂ ਦੇ ਨਾਮ ਸਰ ਹੈ ਕਿ ਤਾਂ ਦੇ ਦਿਓ।
ਹਾਂਜੀ, ਰਘੂਬੀਰ ਸਿੰਘ ਜੀ ਹੈਗੇ ਆ ਇੱਕ ਇੱਕ ਉਹਨਾਂ ਦੇ, ਨਹੀਂ ਨਹੀਂ, ਮੌਤ ਜਿਨ੍ਹਾਂ ਦੀ ਹੋਈ ਹੈ ਉਹ ਹੈਗੇ ਆ ਸੁਮਨ ਵਾਈਫ ਆਫ ਰਜੇਸ਼, ਇਹ ਜਵਾਲੀ ਡਿਸਟ੍ਰਿਕਟ ਕਾਂਗੜਾ ਦੇ ਰਹਿਣ ਵਾਲੇ ਸੀ, ਅਤੇ ਇੱਕ ਹੈਗੇ ਆ ਵਾਸੂ, ਇਹ ਵੀ ਜਵਾਲੀ ਕਾਂਗੜਾ ਦੇ ਰਹਿਣ ਵਾਲੇ ਸੀ।
ਜਿਹਦੀ ਮੌਤ ਹੋਈ? ਅੱਛਾ। ਹੂੰ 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 ਇਹ ਕਿੰਨੀ ਕੁ ਆਯੂ ਹੈ ਇਹਨਾਂ ਦੀ?
ਮੁੰਡੇ ਦੀ ਤਾਂ ਅਠਾਰਾਂ ਸਾਲ ਸੀ ਅਤੇ ਜਿਹੜੇ ਦੂਸਰੇ ਲੇਡੀ ਸੀ ਡੈਥ ਜਿਨ੍ਹਾਂ ਦੀ ਹੋਈ ਉਹਨਾਂ ਦੀ ਪੰਜਾਹ ਸਾਲ ਸੀ।
ਹਾਂ। ਇਹ ਜਿਹੜੇ ਡੈਥ ਹੋਈ ਹੈ, ਮਾਂ ਬੇਟਾ ਸੀ?
ਪਤਾ ਨਹੀਂ ਜੀ ਕਿਉਂਕਿ ਹਾਂਜੀ।
ਅੱਛਾ, ਇਹਦੀ ਜਾਣਕਾਰੀ ਨਹੀਂ। ਜਿਹੜੇ ਜ਼ਖਮੀ ਉਹਦੇ ਨਾਮ ਦੇ ਦਿਓ।
ਜਿਹੜੇ ਜ਼ਖਮੀ ਆ ਇੱਕ ਵਿੱਚੋਂ ਹੈਗੇ ਰਘੂਬੀਰ ਸਿੰਘ, ਇੱਕ ਹੈਗੇ ਰੰਜੂ ਬਾਲਾ, ਇੱਕ ਹੈਗੇ ਆ ਜੀ ਰਜੇਸ਼, ਇੱਕ ਵਰੁਣ ਜਰੇਵਾਲ। ਵਰੁਣ ਜਰੇਵਾਲ ਜਿਹੜੇ ਉਹ ਸੀਰੀਅਸ ਸੀ, ਹੈਡ ਇੰਜਰੀ ਹੋਏਗੀ ਇਹਨਾਂ ਦੇ, ਇਸ ਲਈ ਇਹਨਾਂ ਨੂੰ ਬੱਤੀ ਭੇਜਿਆ ਗਿਆ।
ਹੂੰ ਹੂੰ ਤੇ ਸਰ, ਇਹ ਕਿੱਥੇ ਦੇ ਨਿਵਾਸੀ ਸੀਗੇ? ਕੋਈ ਜਾਣਕਾਰੀ ਨਹੀਂ ਚੱਲੀ ਗਈ ਹੋਣੀ।
ਸਾਰੇ ਹੀ ਹਿਮਾਚਲ ਦੇ ਸੀ। ਰਘੂਬੀਰ ਸਿੰਘ ਔਰ ਰੰਜੂ ਬਾਲਾ ਜਿਹੜੇ ਹਸਬੈਂਡ ਵਾਈਫ ਸੀ, ਇਹ ਫਤਿਹਪੁਰ ਤਹਿਸੀਲ ਫਤਿਹਪੁਰ ਤੋਂ ਧਨੇਟਾ ਪਿੰਡ ਦੇ ਵਿੱਚ ਦੇ ਸੀ, ਅਤੇ ਰਜੇਸ਼ ਜਿਹੜੇ ਇਹ ਹੈਗੇ, ਇਹ ਵੀ ਜਵਾਲੀ ਦੇ ਰਹਿਣ ਵਾਲੇ ਸੀ।
ਹਾਂ। ਹੂੰ ਹੂੰ।
ਹਿਮਾਚਲ ਦੇ ਸੀ ਸਾਰੇ।
ਹਾਂਜੀ, ਸਾਰੇ ਹਿਮਾਚਲ ਦੇ ਸੀ।
ਇਹ ਸਾਰੇ ਗੱਡੀ ਸਵਾਰ ਸੀਗੇ, ਕੋਈ ਬੱਸ?
ਨਹੀਂ, ਬੱਸ ਵਾਲੇ ਕੋਈ ਵੈਸੇ ਆਇਆ ਨਹੀਂ ਪੇਸ਼ੈਂਟ।
ਜੋਲੀ ਬ੍ਰਹਮਪੁਰ ਪੈਂਦਾ ਜੀ ਜਗ੍ਹਾ ਦਾ ਨਾਮ, ਤੇ ਕਿਹੜਾ ਐਕਸੀਡੈਂਟ ਹੋਇਆ ਹੈ, ਬੱਸ ਤੁਹਾਡੇ ਸਾਹਮਣੇ ਹੀ ਹੈ ਤੇ ਇੱਕ ਆਰਟੀਗਾ ਗੱਡੀ ਹੈ, ਇਹਦੇ ਨਾਲ ਤੇ ਕਾ- ਕਾਫੀ ਨੁਕਸਾਨ ਹੋਇਆ ਹੈ ਤੇ ਰੋਡ ਵੀ ਜਿਹੜਾ ਹੈਗਾ ਇਸ ਕਰਕੇ ਬਲੌਕ ਹੋ ਗਿਆ ਤੇ ਪਤਾ ਲੱਗਿਆ ਕਿ ਇੱਕ ਲੇਡੀ ਦੀ ਡੈਥ ਹੋਈ ਹੈ। ਬਾਕੀ ਹਲੇ ਜਿਹੜਾ ਹੈਗਾ ਮੈਂ ਮੌਕੇ ਤੇ ਹੀ ਹੈ, ਐਗਜ਼ੈਕਟ ਨਹੀਂ ਪਤਾ ਕਿੰਨੇ ਬੰਦੇ ਇੰਜਰਡ ਹੋਏ ਨੇ, ਉਹ ਜਿਹੜੀ ਹੈਗੀ ਆਪਾਂ ਨੂੰ ਬਾਅਦ ਚ ਜਿਹੜੀ ਇਨਫੋਰਮੇਸ਼ਨ ਹੈ ਉਹਦੇ ਆਧਾਰ ਤੇ ਪਤਾ ਲੱਗੂ।
ਸਰ, ਤੁਹਾਡੇ ਵੱਲੋਂ ਵੀ ਅਕਸਰ ਜਿਹੜੀ ਅਪੀਲ ਕੀਤੀ ਜਾਂਦੀ ਹੈ ਸਪੀਡ ਦੇ ਮਾਮਲੇ 'ਚ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਆ ਜੀ ਦੇਖੋ, ਸਪੀਡ ਜਿਹੜੀ ਹੈਗੀ, ਰਫਤਾਰੀ ਐਕਸੀਡੈਂਟ ਦੇ ਕਾਰਨ ਹੈ ਤੇ ਐਕਸੀਡੈਂਟ ਨਾਲ ਮੌਤਾਂ ਦਾ ਜਿਹੜਾ ਹੈਗਾ ਸਿਲਸਿਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਰੁਕ ਜਾਓ, ਰੁਕ ਜਾਓ, ਹੁੰਦਾ ਰਹਿੰਦਾ। ਤਾਂ ਇਸ ਲਈ ਮੇਰੀ ਇਹੀ ਅਪੀਲ ਹੈ, ਰਾਤ ਨੂੰ ਧਿਆਨ ਨਾਲ, ਕਾਹਲੀ ਦੀ ਬਜਾਏ ਆਰਾਮ ਨਾਲ ਜਿਹੜੀ ਟ੍ਰੈਫਿਕ ਮਤਲਬ ਗੱਡੀ ਚਲਾਈ ਜਾਵੇ।
ਸਰ, ਇਸ ਐਕਸੀਡੈਂਟ ਦਾ ਕਾਰਨ ਕੀ ਮੰਨਦੇ ਹੋ?
ਇਸ ਐਕਸੀਡੈਂਟ ਦਾ ਵੈਸੇ ਜਿਹੜੀ ਦਿਖ ਰਿਹਾ ਹੈ, ਗ- ਜਿਹੜੀ ਨੇ ਰੋਂਗ ਸਾਈਡ ਜਾਂ ਓਵਰਟੇਕ ਲੱਗ ਰਿਹਾ ਕਰ ਰਿਹਾ ਜਿਹੜਾ ਗੱਡ- ਬੱਸ ਵਾਲਾ ਏ, ਜਿਹਨੇ ਆਪਣੀ ਬੱਸ ਹੈ ਲਾ- ਆਪਣੀ ਹਾਫ ਪੱਟੀ ਤੋਂ ਇੱਧਰ ਨੂੰ ਜਿਹੜੀ ਹੈਗੀ।
ਭਾਜੀ, ਜਦੋਂ ਆਪਾਂ ਮੈਂ ਔਰ ਮੇਰਾ ਭਾਈ ਚੰਡੀਗੜ੍ਹ ਤੋਂ ਆ ਰਹੇ ਸੀਗੇ ਜੀ, ਜਦੋਂ ਆਪਾਂ ਅ, ਬ੍ਰਹਮਪੁਰ ਪੁੱਜੇ ਆ ਜੀ ਜਾ ਕੇ, ਬ੍ਰਹਮਪੁਰ ਦੇ ਵਿੱਚ ਜਦੋਂ ਅਸੀਂ ਦੇਖਿਆ ਜਾਮ ਲੱਗਿਆ ਹੋਇਆ ਬਹੁਤ ਜ਼ਿਆਦਾ, ਜਾਮ ਬਹੁਤ ਜ਼ਿਆਦਾ ਲੱਗਿਆ ਸੀ।
ਚੱਲਦਾ ਪਿਆ।
ਅਸੀਂ ਦੇਖਿਆ ਆ ਕੇ ਵੀ ਕੋਈ ਕਾਰਨ ਨਾ ਹੋਵੇ। ਅਸੀਂ ਮੈਂ ਔਰ ਮੇਰਾ ਭਾਈ ਸੈਣੀ ਸਾਹਿਬ ਅਸੀਂ ਵਾਪਸ ਜਦੋਂ ਅੱਗੇ ਨੂੰ ਆਏ, ਥੋੜ੍ਹਾ ਅੱਗੇ ਜਾ ਕੇ ਨੰਗਲ ਵੱਲੋਂ ਜਦੋਂ ਪਹੁੰਚੇ ਤਾਂ ਇਹ ਉਦੋਂ ਗੱਡੀ ਇੱਕ ਵੱਜੀ ਹੋਈ ਸੀਗੀ, ਛੋਟੀ ਗੱਡੀ ਜੀ, ਫਰੈਸ਼ ਗੱਡੀ ਸੀ ਮੇਬੀ ਕਿਹੜੀ ਸੀ ਜੀ, ਸਵਾਰੀਆਂ ਵਾਲੀ, ਉਹ ਵੱਜੀ ਬੱਸ ਦੇ ਵਿੱਚ ਵੱਜੀ ਸੀ।
ਹਾਂਜੀ। ਅੱਛਾ, ਹਾਂ ਹਾਂ। ਅੱਛਾ,
ਜਦੋਂ ਜਦੋਂ ਆਪਾਂ ਦੇਖ ਦੇਖੇ ਆ ਕੇ ਜੀ, ਤਾਂ ਉਦੋਂ ਮੌਜੂਦਾ ਹੋਏਗਾ ਜੀ, ਇੱਕ ਇੱਕ ਡਰਾਈਵਰ ਗੱਡੀ ਫਸਿਆ ਹੋਇਆ ਸੀਗਾ ਜੀ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਜਿਹੜੀ ਲੇਡੀ ਸੀਗੀ ਜੀ, ਇੱਕ ਲੇਡੀ ਪਿੱਛੇ ਬੈਠੀ ਸੀ,
ਅੱਛਾ,
ਦੋ ਜਣੇ ਸੀਗੇ ਜੀ। ਡਰਾਈਵਰ ਵਿੱਚੋਂ ਠੀਕ ਨਿਕਲਿਆ ਜੀ, ਬਟ ਜਿਹੜੀ ਲੇਡੀ ਸੀਗੀ ਜੀ, ਉਹ ਮੈਨੂੰ ਲੱਗਦਾ ਕਿ ਚਲੋ ਬਾਕੀ ਰੱਬ ਜਾਣਦਾ ਜੀ, ਪਰ ਲੇਡੀ ਮੌਕੇ ਡੈਥ ਸੀਗੀ ਜੀ ਵਿੱਚ।
ਹਾਂ, ਠੀਕ ਹੈ।
ਹਾਂਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਚਾਹੁੰਦੇ ਹੋ?
ਸੋ ਭਾਈ ਸਾਡੀ ਅਪੀਲ ਇਹੀ ਹੈ ਜੀ ਸੈਂਟਰ ਗੌਰਮੈਂਟ ਨੂੰ ਵੀ, ਜਿਹੜਾ ਰੋਡ ਆ ਜੀ ਨੰਗਲ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦਾ ਜੀ, ਇਹ ਖੂਨੀ ਰੋਡ ਬਣ ਚੁੱਕਿਆ ਜੀ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਹਰ ਦੂਜੇ ਦਿਨ ਤੀਜੇ ਦਿਨ ਡੇਲੀ ਡੈਥ ਹੋ ਰਹੀ ਹੈ ਜੀ ਰੋਡ ਦੇ ਉੱਪਰ।
ਆ ਜਾਓ ਅੱਗੇ ਨੂੰ, ਆ ਜਾਓ, ਅੱਗੇ ਨੂੰ ਆ ਜਾਓ। ਅੱਛਾ,
ਸੋ ਬੇਨਤੀ ਹੈ ਜੀ ਕਿ ਜਿਹੜਾ ਰੋਡ ਆ ਜੀ ਜਲਦੀ ਤੋਂ ਜਲਦੀ ਡਬਲ ਕੀਤਾ ਜਾਵੇ, ਨਹੀਂ ਤਾਂ ਹਰੇਕ ਦੇ ਪਰਿਵਾਰ ਉੱਜੜਨੇ ਜੀ, ਮਾਵਾਂ ਦੇ ਪੁੱਤ ਮਰਿਆ ਕਰਦੇ ਜੀ।
ਹਾਂ, ਠੀਕ ਹੈ,
ਠੀਕ ਹੈ ਜੀ। ਸੋ ਇਹ ਬੇਨਤੀ ਹੈ ਜੀ ਸਾਡੀ ਪ੍ਰਵਾਨ ਕੀਤੀ ਜਾਵੇ, ਸਾਡਾ ਇੰਨਾ ਕਹਿਣਾ।
ਠੀਕ ਹੈ ਭਾਜੀ।